देखो, मेरे को तो बड़ा विश्वास था, बहुत से लोगों को विश्वास नहीं था, क्योंकि मैं तो टिक के खेलने वाले प्लेयर्स में हूँ <laughs> और मेरा ख्याल है कि लोगों ने बहुत अच्छा मैंडेट दिया है, एक्सपेक्टेशन से भी ज़्यादा मैंडेट।
क्योंकि जब हाईकमान से मीटिंग हुई थी तब आपने ही चन्नी का नाम रेकमेंड किया था, आप ही चन्नी को इस सीट से चुनाव लड़वाने लाए थे।
नहीं, वो सारे ही थे, बेसिकली सबकी सलाह थी, कोई अकेला कुछ नहीं होता। ये टीम गेम है और टीम ने बहुत अच्छा प्रदर्शन किया है, लोगों ने मैंडेट दिया है और मेरा ख्याल है कि इसीलिए वो बहुत बड़ी लीड।
ਪਰਗਟ ਸਰ, 13-0 ਦਾ ਕਿਹਾ ਜਾ ਰਿਹਾ ਸੀ ਆਮ ਆਦਮੀ ਪਾਰਟੀ ਵੱਲੋਂ, ਤਿੰਨ ਹੀ ਰਹਿ ਗਈ, ਕਿੱਦਾਂ ਦੇਖ ਰਹੇ ਹੋ?
ਕਿੱਦਾਂ ਦੇਖਦੇ ਹੋ ਇਸ ਜਿੱਤ ਨੂੰ?
ਮੈਂ ਤਾਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਮੈਂ ਕਿਹਾ ਸੀ 4 ਤਰੀਕ ਨੂੰ ਤੁਸੀਂ ਇਹਨੂੰ ਚੈੱਕ ਕਰ ਲਿਓ, ਕਿਉਂਕਿ ਮੈਨੂੰ ਲੱਗਦਾ ਸ਼ਾਇਦ ਤੀਜੀ ਤਾਂ ਸ਼ਾਇਦ ਹੀ ਆ, ਦੋ ਤੇ ਮੈਨੂੰ ਲੱਗਦਾ ਸਿਮਟਦੀ ਨਜ਼ਰ ਆ ਰਹੀ ਹੈ।
ਅਕਾਲ ਤਖਤ ਦੇ ਜਥੇਦਾਰ ਵੱਲੋਂ ਜਿਹੜਾ ਕਿਹਾ ਗਿਆ ਕਿ ਜਸ਼ਨ ਨਾ ਮਨਾਇਆ ਜਾਵੇ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਮੈਂ ਸਮਝਦਾ ਕਿ ਮੈਨੂੰ ਲੱਗਦਾ ਸਾਨੂੰ 6 ਤਰੀਕ ਤੋਂ ਬਾਅਦ ਜਿਹੜਾ ਜਸ਼ਨ ਮਨਾ ਲੈਣਾ ਚਾਹੀਦਾ। ਇਹ ਠੀਕ ਹੈ ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਕਿਹਾ ਹੈਗਾ, ਸੋ ਉਹਨਾਂ ਦਾ ਕਿਹਾ ਜਿਹੜਾ ਸਾਡੇ ਸਿਰ ਮੱਥੇ ਹੋਣਾ ਚਾਹੀਦਾ।
ਸਰ, ਬਠਿੰਡਾ ਸੀਟ ਅਕਾਲੀ ਦਲ ਦੀ ਬਚ ਗਈ ਹੋਈ ਹੈ, ਕਿੱਦਾਂ ਦੇਖਦੇ ਹੋ?
ਦੇਖੋ, ਲੱਗਦਾ ਹੀ ਸੀਗਾ ਸ਼ੁਰੂ ਤੋਂ, ਕਿਉਂਕਿ ਉਹ ਵੀ ਸਾਡੀਆਂ ਦੇਖੋ ਆਪਣੀਆਂ ਗਲਤੀਆਂ ਕਰਕੇ ਸਾਡੀਆਂ ਦੋ ਕੁ ਸੀਟਾਂ ਜਿਹੜੀਆਂ ਅਸੀਂ ਲੂਜ਼ ਕੀਤੀਆਂ ਹੈਗੀਆਂ।
ਪਰ ਸੁਖਪਾਲ ਖਹਿਰੇ ਦੀ ਗੱਲ ਕੀਤੀ ਜਾਵੇ, ਉਹਨੂੰ ਵੀ ਉੱਥੋਂ ਦੀ ਸੰਗਰੂਰ ਸੀਟ ਤੋਂ ਉਤਾਰਿਆ ਸੀਗਾ ਤੇ ਇਸ ਸਮੇਂ ਉਹ ਵੀ ਜਿਹੜੇ ਕੈਂਡੀਡੇਟ ਨੇ ਆਪ ਦੇ, ਉਹ ਕਾਫੀ ਲੰਬੀ ਲੀਡ ਤੋਂ ਜਿੱਤੇ ਨੇ।
ਥਰਡ ਤੇ ਆ, 60,000 ਤੋਂ ਪਲੱਸ ਆ।
ਦੇਖੋ, ਕਈ ਫੈਕਟਰਸ ਹੋ ਜਾਂਦੇ ਆ। ਦੇਖੋ, ਮੈਨੂੰ ਲੱਗਦਾ ਸਿਮਰਨਜੀਤ ਮਾਨ ਦਾ ਔਰ ਇਹਨਾਂ ਦਾ ਜਿਹੜਾ ਵੋਟ ਬੈਂਕ ਆ, ਉਹ ਬੇਸਿਕਲੀ ਡਿਵਾਈਡ ਹੋ ਗਿਆ, ਜਿਹਦੇ ਕਰਕੇ ਉਹ ਜਿਹੜੀ ਆ ਸੀਟ ਜਿਹੜੀ ਆ ਸੁਖਪਾਲ ਸਿੰਘ ਖਹਿਰਾ।
ਪਰ ਗੋਲਡੀ ਦੇ ਜਾਣ ਨਾਲ ਵੀ ਤਾਂ ਫਰਕ ਪਿਆ ਹੈ ਸੰਗਰੂਰ ਸੀਟ।
ਨਹੀਂ, ਫਰਕ ਤਾਂ ਦੇਖੋ ਹਰ ਚੀਜ਼ ਨਾਲ ਹੀ ਪੈਂਦਾ, ਕਿਉਂਕਿ ਕੋਈ ਕਿਸੇ ਇੱਕ ਚੀਜ਼ ਨਾਲ ਫਰਕ ਨਹੀਂ ਪੈਂਦਾ, ਉਹ ਸਾਰੀਆਂ ਚੀਜ਼ਾਂ ਨਾਲ ਫਰਕ ਪੈਂਦਾ। ਪਰ ਮੇਜਰ ਜਿਹੜਾ ਵੋਟ ਸ਼ੇਅਰ ਸੀਗਾ, ਉਹ ਸਿਮਰਨਜੀਤ ਮਾਨ ਦੇ ਵਿੱਚ ਔਰ ਖਹਿਰਾ ਸਾਹਿਬ ਦੇ ਵਿੱਚ ਡਿਵਾਈਡ ਆ ਗਿਆ।
Jalandhar 'ਚ ਕੀ ਫੈਕਟਰ ਕੰਮ ਕੀਤਾ?
Jalandhar ਦੇ ਵਿੱਚ ਦੇਖੋ ਟੀਮ, Jalandhar ਦੇ ਵਿੱਚ ਜਿਹੜੇ ਲੋਕਾਂ ਨੇ ਜੰਪ ਮਾਰੇ ਪਾਰਟੀਆਂ ਇੱਕ ਤੋਂ ਦੂਜੀ, ਦੂਜੀ ਤੋਂ ਤੀਜੀ, ਲੋਕਾਂ ਨੇ ਉਸ ਚੀਜ਼ ਨੂੰ ਨਕਾਰਿਆ ਔਰ ਉਹਦੇ ਤੋਂ ਇਲਾਵਾ ਜਿਹੜਾ ਚੰਨੀ ਜੀ ਦਾ ਆਪਣਾ ਚਿਹਰਾ, ਉਹ ਇਹ ਸਾਰੇ ਜਿਹੜਾ ਫੈਕਟਰ ਔਰ ਸਾਡੀ ਜਿਹੜੀ ਟੀਮ ਹੈ Jalandhar ਦੀ, ਇਹਨਾਂ ਨੇ ਕਾਫੀ ਮਿਹਨਤ ਕੀਤੀ ਔਰ ਤੁਸੀਂ ਪੋਜ਼ਿਟਿਵਲੀ ਜਿਹੜਾ ਹੈਗਾ ਉਹਨੂੰ ਰੋਲ ਪਲੇ ਕੀਤਾ, ਜਿਹੜਾ ਮੀਡੀਆ ਦਾ ਵੀ ਮੈਂ ਤਾਂ ਧੰਨਵਾਦ ਕਰਦਾ ਕਿ ਉਹਨਾਂ।
111 ਦਿਨ ਮੁੱਖ ਮੰਤਰੀ ਰਹੇ ਸੀ ਚਰਨਜੀਤ ਸਿੰਘ ਚੰਨੀ, ਉਸ ਸਮੇਂ ਦੇ ਲੋਕਾਂ ਨੇ ਕੰਮ ਵੀ ਇਸ ਵਾਰ ਦੇਖੇ ਕਿ ਲੋਕਾਂ ਦਾ ਕਹਿਣਾ ਵੀ ਸੀਗਾ।
ਦੇਖੋ, ਸਾਰਾ ਕੁਝ ਮਿਕਸ ਹੁੰਦਾ। ਦੇਖੋ, ਇੱਕ ਬੰਦੇ ਦੀ ਪ੍ਰੋਫਾਈਲ ਬਣਦੀ ਆ, ਇੱਕ ਐਨਵਾਇਰਮੈਂਟ ਕ੍ਰੀਏਟ ਹੁੰਦਾ, ਸੋ ਉਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੋਈਆਂ ਹੈਗੀਆਂ ਔਰ ਮੈਨੂੰ ਲੱਗਦਾ ਜਦੋਂ ਇਹ ਪੋਜ਼ਿਟਿਵ ਚੀਜ਼ ਹੁੰਦੀ ਆ ਤਾਂ ਫਿਰ ਸਾਰੀਆਂ ਚੀਜ਼ਾਂ ਜਿਹੜੀਆਂ ਇਕੱਠੀਆਂ ਹੋ ਜਾਂਦੀਆਂ।
ਇੱਕ ਆਖਰੀ ਸਵਾਲ ਹੈ, ਸ਼ੀਤਲ ਅੰਗੁਰਾਲ ਦਾ ਅਸਤੀਫਾ ਜਿਹੜਾ ਮਨਜ਼ੂਰ ਕਰ ਲਿਆ ਗਿਆ ਹੈ, ਹੁਣ ਬਾਈ ਇਲੈਕਸ਼ਨ ਵੀ ਹੋਣਗੇ ਉੱਤੇ, ਤੇ ਕਾਂਗਰਸ ਕਿਸ ਕੈਂਡੀਡੇਟ ਨੂੰ ਉਤਾਰੇਗੀ ਇੱਥੇ?
ਦੇਖੋ, ਟੂ ਅਰਲੀ ਹੈ ਅਜੇ ਤਾਂ, ਆਹ ਚੀਜ਼ਾਂ ਸੈਟਲ ਕਰ ਲਈਏ।